ਬਾਰਾਂ ਕਿਲੋ ਦੁੱਧ, ਮੁੱਲ ਬਿਆਲੀ ਹਜ਼ਾਰ, ਬਿਆਲੀ ਹਜ਼ਾਰ ਚ ਵੀ ਸੌ ਕਿਲੋਮੀਟਰ ਦੀ ਹਨਾ।
ਹਾਂਜੀ, ਮੌਜ ਹੋ ਜੂਗੀ।
ਕਿੰਨਾ ਦੁੱਧ ਤਿਆਰ ਹੈ ਥੱਲੇ ਜਿਹੜਾ ਆਪਾਂ ਚਵਾ ਦਾਂਗੇ, ਕੋਈ ਸੱਜਣ ਆ ਕੇ ਚੋ ਲਵੇ ਜਿਹੜਾ?
ਇਹਦੇ ਥੱਲੇ ਬਾਰਾਂ ਕਿਲੋ ਆ ਬਾਈ, ਦਸ ਦਿਨ ਲੈ ਜੂਗਾ, ਹਫਤਾ ਬਸ ਇੰਨੇ ਕੁ ਲੈਊਗੀ।
ਠੀਕ ਆ ਬਾਈ, ਠੀਕ ਆ ਬਾਈ। ਤੇ ਬਾਈ ਕੀ ਮੁੱਲ ਕਰਨਾ ਇਹਦਾ ਫਿਰ ਆਪਾਂ?
ਇਹ ਚਾਲੀ ਹਜ਼ਾਰ ਦੀ ਦੇ ਦਿਆਂਗੇ।
ਚਾਲੀ ਹਜ਼ਾਰ। ਮੇਰੇ ਹਿਸਾਬ ਨਾਲ ਹਲੇ ਦਿਨ ਕੱਢਦੀ ਹੈ ਬਾਈ, ਦਿਨ ਕੱਢ ਗਈ ਤਾਂ ਹਨਾ।
ਕੱਢਦੀ ਕੱਢਦੀ ਬਾਈ, ਦਸ ਦਿਨ ਲੈ ਜੂਗੀ।
ਹਾਂ, ਇਹਦਾ ਮੁੱਲ ਆਪਾਂ ਕੀਤਾ ਬਾਈ ਚਾਲੀ ਹਜ਼ਾਰ ਹਨਾ।
ਹਾਂਜੀ
ਤੇ ਵੇਟ ਚਵਾਈ ਚਵੂਈ ਬੜੀ ਸੋਹਣੀ ਹੈ ਬਾਈ ਹਨਾ।
ਹਾਂਜੀ, ਮੋਟੀ ਪੂਰੀ।
ਬਾਈ ਨੇ ਯਾਰ ਕੀ ਕਹਿ ਦਿੱਤਾ ਯਾਰ, ਕੋਈ ਵੀ ਸੱਜਣ ਇੱਥੇ ਆ ਕੇ ਆਪਦੀ ਇੱਕ ਡੰਗ ਦੋ ਡੰਗ ਪੂਰੀ ਤਸੱਲੀ ਕਰਕੇ ਲੈ ਕੇ ਜਾਓ ਬਾਈ, ਕਿ ਨਹੀਂ?
ਹਾਂਜੀ,
ਉਵੇਂ ਦੁੱਧ ਤੇ ਬਾਈ ਇਹ ਕੀ ਮੁੱਲ ਚ ਦੇਣੀ ਆਪਾਂ?
ਇਹ ਪੰਦਰਾਂ ਹਜ਼ਾਰ ਦੀ ਦੇ ਦਿਆਂਗੇ।
ਪੰਦਰਾਂ ਹਜ਼ਾਰ ਦੀ। ਤੋਰ ਬਾਈ ਹਨਾ। ਹੋ ਗਈਆਂ ਦੀਆਂ ਮੂਹਰਲੇ ਥਣਾਂ ਦੀਆਂ ਹਨਾ, ਕੋਈ ਗੱਲ ਨਹੀਂ।
ਮਾਰ ਲਈਏ। ਹਾਂਜੀ, ਮੂਹਰਲੇ
ਤੇ ਮਗਰਲੇ ਮਾਰਦੇ ਬਾਈ, ਦੋਨੇ ਇਕੱਠੀਆਂ ਮਾਰ ਦਈਏ।
ਉਹ ਮਗਰ ਜਿਹਨੂੰ ਸਾਂਝੇ ਵਾਲੇ ਆ ਨਾ,
ਤੇ ਆਹ ਦੇਖੋ ਹਨਾ ਬਾਈ, ਆਹ ਦੇ ਮਗਰਲੇ ਥਣਾਂ ਦੀਆਂ। ਇਹਦਾ ਮੁੱਲ ਬਾਈ ਦੁੱਧ ਕਿੰਨਾ ਇਹਦੇ ਥੱਲੇ?
ਇੱਕ ਵੀ ਨਹੀਂ ਬਾਈ, ਇਹਦੀ ਧਾਰ ਦਾ ਨਹੀਂ ਫਰਕ ਯਾਰ। ਹਾਂਜੀ, ਇਹ ਥੱਲੇ ਛੇ ਕਿਲੋ ਦੁੱਧ ਆ ਜੀ।
ਇਹਦਾ ਦੁੱਧ ਕਿੰਨਾ ਇਹਦੇ ਥੱਲੇ? ਛੇ ਕਿਲੋ ਦੁੱਧ। ਤੇ ਇਹਦਾ ਮੁੱਲ ਕੀਤਾ ਆਪਾਂ ਪੰਦਰਾਂ ਹਜ਼ਾਰ ਹਨਾ।
ਹਾਂਜੀ, ਇਹ ਪੰਦਰਾਂ ਹਜ਼ਾਰ ਦੀ। ਹਾਂਜੀ, ਚਾਲੀ
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਗੋਗੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਬਿਲਕੁਲ ਨਿੱਕੇ ਨਿੱਕੇ ਜਿਹੇ ਰੇਟ ਦੀਆਂ ਜਿਹੜੀਆਂ ਤਿੰਨ ਗਾਵਾਂ ਦਿਖਾਵਾਂਗੇ ਤੇ ਦੁੱਧ ਦੁੱਧ ਬਾਰੇ ਹੋਰ ਰੇਟ ਰੂਟ ਬਾਰੇ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੋਊਗੀ। ਸਭ ਤੋਂ ਪਹਿਲਾਂ ਇੱਕ ਬੇਨਤੀ ਇਹ ਰਹੂਗੀ, ਕੋਈ ਵੀ ਜਾਨਵਰ ਖਰੀਦਣਾ ਉਹਨੂੰ ਆਪਦੀ ਤਸੱਲੀ ਪਰਖ ਤੇ ਆਪਦੀ ਸਮਝ ਦੇ ਨਾਲ ਖਰੀਦਣਾ ਹੈ, ਕਿਉਂਕਿ ਬਾਈ ਦਾ ਹੈਗਾ ਵਪਾਰ ਦਾ ਕੰਮ, ਬਾਈ ਨੂੰ ਜਿੱਦਾਂ ਅੱਗੋਂ ਚੀਜ਼ ਦੱਸ ਕੇ ਦਿੰਦੇ ਤੇ ਉਸ ਹਿਸਾਬ ਨਾਲ ਬਾਈ ਆਪਦੀ ਸਮਝ ਨਾਲ ਲਿਆਉਂਦਾ ਏ। ਤੁਸੀਂ ਆਪਦੀ ਸਮਝ ਦੇ ਨਾਲ ਜਾਨਵਰ ਖਰੀਦਣਾ। ਬਾਈ ਜੀ ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਵੀ ਸਵਾਦ ਦਾ, ਸਾਰਿਆਂ ਦਾ ਸਵਾਦ ਬਾਈ।
ਤੇ ਆਪਣੇ ਕੋਲ ਅੱਜ ਹੈਗੀ ਆ ਤਿੰਨ ਗਾਈਆਂ ਬਾਈ ਹਨਾ।
ਹਾਂਜੀ
ਸਭ ਤੋਂ ਪਹਿਲਾਂ ਆਪਾਂ ਗੱਭਣ ਤੋਂ ਸਟਾਰਟ ਕਰ ਲਈਏ ਬਾਈ।
ਹਾਂਜੀ,
ਕਿੰਨਵਾਂ ਸੂਆ ਸੂੰਦੀ ਆ, ਕਿੰਨੇ ਕੁ ਦਿਨ ਲੈਂਦੀ ਆ ਤੇ ਕਿੰਨੇ ਕੁ ਦੁੱਧ ਵਾਲੀ ਆ ਬਾਈ?
ਇਹ ਦੂਜੇ ਸੂਏ ਸੂਣਾ ਬਾਈ ਨੇ, ਇਹ ਇਹ ਦਸ ਕੁ ਦਿਨ ਲੈਂਦੀ, ਹਫ਼ਤਾ ਲੈ ਜੂ ਵੱਧ ਤੋਂ ਵੱਧ।
ਦੂਜੇ ਸੂਏ। ਠੀਕ ਆ ਬਾਈ।
ਹਾਂਜੀ, ਦੁੱਧ ਇਹ ਦਿੰਦੀ ਰਹੀ ਬਾਰਾਂ ਤੇਰਾਂ ਕਿਲੋ।
ਬਾਈ ਕਿੰਨਾ ਕੁ ਦੁੱਧ ਦੱਸਿਆ ਪਹਿਲੇ ਮਾਲਕ? ਬਾਰਾਂ ਤੇਰਾਂ ਕਿਲੋ।
ਹਾਂਜੀ,
ਤੇ ਕਿੰਨੇ ਦਿਨ ਕੱਢਦੀ ਆ ਜੇ ਬਾਈ?
ਦਸ ਦਿਨ ਲੈ ਜੂਗਾ, ਹਫ਼ਤਾ ਬਸ ਇੰਨੇ ਕੁ ਲੈਊਗੀ।
ਠੀਕ ਆ ਬਾਈ। ਤੇ ਬਾਈ ਕੀ ਮੁੱਲ ਕਰਨਾ ਇਹਦਾ ਫਿਰ ਆਪਾਂ?
ਇਹ ਚਾਲੀ ਹਜ਼ਾਰ ਦੀ ਦੇ ਦਿਆਂਗੇ।
ਚਾਲੀ ਹਜ਼ਾਰ ਦੀ।
ਹਾਂਜੀ
ਤੋਰੀ ਬਾਈ ਇਹਨੂੰ ਕਰੀ ਹਨਾ। ਤੇ ਲਓ ਵੀ ਮਿੱਤਰੋ ਚਾਲੀ ਹਜ਼ਾਰ ਰੁਪਏ ਦੇ ਵਿੱਚ ਮਿਲ ਜਾਣੀ ਆ। ਬਾਕੀ ਵਜਨ ਵਜਨ ਵੇਟ ਵੂਟ ਪੂਰਾ ਬਾਈ ਇਹਦੇ ਚ ਹਨਾ, ਤੇ ਕੋਈ ਲਿੱਸੀ ਫਿੱਕੀ ਨਹੀਂ ਕਹਿ ਸਕਦੇ ਇਹਨੂੰ ਆਪਾਂ।
ਹਾਂਜੀ,
ਤੇ ਆਹ ਦੇਖੋ ਤੁਸੀਂ ਹਨਾ ਬਾਈ, ਉਹ ਥਣਾ ਥਣਾ ਦੀ ਓਕੇ ਜਮਾ।
ਓਕੇ ਓਕੇ ਵੀਰੇ, ਓਕੇ
ਤੇ ਆਹ ਤੁਸੀਂ ਦੇਖੋ ਹਨਾ। ਤੇ ਲਓ ਵੀ ਮੋੜ ਲਾ ਬਾਈ ਇਹਨੂੰ ਹਨਾ। ਤੇ ਮਾਣ ਤਾਣ ਤਾਂ ਹੋ ਜਾਊਗਾ ਨਾ ਕੋਈ ਸੱਜਣ ਹਨਾ, ਕਈ ਵਾਰੀ ਕੋਈ ਸੱਜਣ ਦੂਰੋਂ ਚੱਲ ਕੇ ਆਉਂਦਾ ਉਹਦਾ ਮਾਣ ਤਾਣ ਹੋ ਜਾਊਗਾ ਕਿ ਨਹੀਂ।
ਕਰ ਦਿਆਂਗੇ, ਕੋਈ ਨਹੀਂ ਬਾਈ, ਕਰ ਦਿਆਂਗੇ। ਹਾਂ ਹਾਂਜੀ,
ਤੇ ਮੇਰੇ ਹਿਸਾਬ ਨਾਲ ਹਲੇ ਦਿਨ ਕੱਢਦੀ ਹੈ ਬਾਈ, ਦਿਨ ਕੱਢ ਗਈ ਤਾਂ ਹਨਾ।
ਕੱਢਦੀ ਕੱਢਦੀ ਬਾਈ, ਦਸ ਦਿਨ ਲੈ ਜੂਗੀ।
ਹਾਂ, ਇਹਦਾ ਮੁੱਲ ਆਪਾਂ ਕੀਤਾ ਬਾਈ ਚਾਲੀ ਹਜ਼ਾਰ ਹਨਾ।
ਹਾਂਜੀ
ਤੇ ਵੇਟ ਵਜਨ ਪੂਰਾ ਏ, ਤੇ ਜਿਹੜੇ ਬੰਦੇ ਤੇ ਕਿਸੇ ਦੇ ਸਮਝ ਚ ਆਉਂਦੀ ਆ ਹਨਾ ਤੇ ਉਹ ਲੈ ਜਿਓ।
ਹਾਂਜੀ,
ਤੇ ਬਾਕੀ ਉਹ ਚਾਰੂ ਆ ਬਾਈ ਹਨਾ?
ਚਾਰੂ ਚਾਰੂ ਬਾਈ।
ਤੇ ਬਾਈ ਦੂਸਰੇ ਨੰਬਰ ਵਾਲੀ ਤੇ ਆ ਜੀ ਬਾਈ, ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਆ?
ਇਹ ਥੱਲੇ ਦੁੱਧ ਬਾਰਾਂ ਕਿਲੋ ਆ ਜੀ।
ਬਾਰਾਂ ਕਿਲੋ।
ਹਾਂਜੀ।
ਠੀਕ ਆ ਬਾਈ। ਤੇ ਬਾਈ ਚੋਣ ਪਸਮਾ ਦੀ ਕਿਵੇਂ ਆ ਬਾਈ?
ਓਕੇ ਆ ਜੀ ਜਮਾਂ।
ਤੇ ਕਿੰਨਵਾਂ ਸੂਆ ਦੱਸਿਆ ਬਾਈ ਉਹਨਾਂ ਨੇ ਸੂਈ ਇਹ?
ਇਹ ਦੂਜੇ ਆ ਜੀ।
ਦੂਜੇ ਸੂਏ। ਕੱਢ ਬਾਈ ਇਹਨੂੰ ਵੀ ਬਾਹਰ ਹਨਾ।
ਹਾਂਜੀ
ਥਣ ਥੁਣ ਬੜਾ ਸੋਹਣਾ ਲੱਗਿਆ ਕਰਮ ਵਾਲੀ ਨੂੰ ਹਨਾ।
ਹਾਂਜੀ।
ਤੇ ਬਾਹਰ ਲਿਆ ਕੇ ਦਿਖਾਉਂਦੇ ਆ। ਤੇ ਇਹਦਾ ਫਿਰ ਕਿੰਨੇ ਦਿਨ ਹੋ ਗਏ ਆਪਣੇ ਕੋਲੇ ਆਈ ਨੂੰ ਬਾਈ?
ਇਹ ਰਾ- ਰਾਤ ਹੀ ਆਈ ਆ ਜੀ, ਕੱਲ ਹੀ।
ਠੀਕ ਆ ਹਨਾ ਬਾਈ। ਤੇ ਆਪਾਂ ਫਿਰ ਦੁੱਧ ਉੱਥੋਂ ਚੋ ਕੇ ਲਿਆਂਦੀ ਬਾਈ ਹੈ?
ਸ਼ਾਮ ਜੇ ਨੂੰ ਲਿਆਈ ਆ। ਹਾਂਜੀ।
ਤੇ ਤੋਰਦੀ ਤੋਰਦੀ ਬਾਈ ਲੰਮੀ। ਤੇ ਕਿੰਨਾ ਦੁੱਧ ਬਾਈ ਤਿਆਰ ਆ ਹੁਣ ਥੱਲੇ?
ਇਹਦੇ ਥੱਲੇ ਬਾਰਾਂ ਕਿਲੋ ਆ ਬਾਈ।
ਬਾਰਾਂ ਕਿਲੋ। ਤੇ ਇਹ ਆਪਾਂ ਕਿੰਨੇ ਦੀ ਦੇਣੀ ਆ ਬਾਈ?
ਇਹ ਬਿਆਲੀ ਹਜ਼ਾਰ ਦੀ।
ਬਿਆਲੀ ਹਜ਼ਾਰ ਦੀ ਦੇਣੀ ਹੈ ਹਨਾ। ਮੋੜ ਲਓ ਬਾਈ।
ਇਹਦੀ ਪਹੁੰਚ ਵੀ ਕਰਾ ਦਾਂਗੇ ਬਿਆਲੀ ਜੀ।
ਬਿਆਲੀ ਚ ਬਾਈ ਕਹਿੰਦਾ ਪਹੁੰਚ ਕਰ ਦਾਂਗੇ ਹਨਾ।
ਹਾਂਜੀ।
ਤੇ ਬਾਕੀ ਬਾਈ ਨੇ ਵੀਡੀਓ ਦੇ ਸ਼ੁਰੂ 'ਚ ਵੀ ਕਿਹਾ ਕੋਈ ਵੀ ਸੱਜਣ ਹਨਾ ਜਾਨਵਰ ਇੱਥੋਂ ਖਰੀਦ ਕੇ ਲੈ ਜਾਓ ਹਨਾ, ਕਿਉਂਕਿ ਇੱਥੇ ਬਾਈ ਜੇ ਕੋਈ ਘਾਟ ਵਾਧ ਨਿਕਲਦੀ ਹੈ ਬੰਦੇ ਨਾਲ ਪੈਸੇ ਪੂਸੇ ਦਾ ਹੋ ਜਾਂਦਾ ਕਿ ਨਹੀਂ?
ਹਾਂਜੀ। ਹਾਂਜੀ ਹਾਂਜੀ।
ਉੱਨੀ ਇੱਕੀ ਨਿਕਲਦੀ ਹੈ ਬੰਦੇ ਨਾਲ ਬਾਅਦ ਘਾਟ ਹੋ ਜਾਂਦੀ ਹੈ ਪੈਸੇ ਦੀ ਵੀ, ਅਗਲੇ ਨੂੰ ਪਸੰਦ ਨਹੀਂ ਆਉਂਦੀ ਤਾਂ ਵੀ ਕੋਈ ਉਹੋ ਜਿਹੀ ਗੱਲਬਾਤ ਬਣ ਜਾਂਦੀ ਹੈ ਕਿ ਨਹੀਂ? ਤੇ
ਇੱਥੇ ਆਓ, ਵੇਖ ਕੇ ਆ ਜਗ ਪਾ ਕਰਕੇ ਲਿਆਓ।
ਬਿਲਕੁਲ ਹਨਾ ਬਾਈ। ਤੇ ਬਾਈ ਉਸ ਤੋਂ ਬਾਅਦ ਆਪਾਂ ਤੀਸਰੇ ਨੰਬਰ ਵਾਲੀ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ, ਇਹ ਥੋੜੋ। ਇਹ ਥੱਲੇ ਛੇ ਕਿਲੋ ਦੁੱਧ ਆ ਜੀ।
ਛੇ ਕਿਲੋ ਦੁੱਧ।
ਹਾਂਜੀ।
ਤੇ ਇਹ ਸੂਆ ਬਾਈ?
ਇਹ ਦੂਜੇ ਇਹ ਆ, ਵਹਿੜੀ ਆ ਇਹ।
ਦੂਜੇ ਸੂਏ ਹੈ।
ਹਾਂਜੀ।
ਛੇ ਕਿਲੋ ਦੁੱਧ ਤੇ ਬਾਈ ਇਹ ਕੀ ਮੁੱਲ ਚ ਦੇਣੀ ਆਪਾਂ?
ਇਹ ਪੰਦਰਾਂ ਹਜ਼ਾਰ ਦੀ ਦੇ ਦਿਆਂਗੇ।
ਪੰਦਰਾਂ ਹਜ਼ਾਰ ਦੀ। ਤੋਰ ਬਾਈ ਹਨਾ।
ਹਾਂਜੀ।
ਥਣਾ ਥਣਾ ਦੀਆਂ ਓਕੇ ਆ ਬਾਈ?
ਓਕੇ ਓਕੇ, ਥਣਾ ਹੀ ਦਾ ਬਾਈ, ਇੱਕ ਵੀ ਗਾਂ ਮਾੜੀ ਨਹੀਂ ਲੈਂਦੇ ਆਪਾਂ।
ਬਾ ਠੀਕ ਆ ਨਾ ਬਾਈ। ਇਹ ਆਹ ਦੇਖ ਲਓ ਹਨਾ ਬਾਈ।
ਥਣ ਚ ਕੋਈ ਧਾਰ ਵੱਧ ਘੱਟ ਹੋਵੇ ਆਪਾਂ ਮੰਨ ਲਾ ਪਹੂ ਫ੍ਰੀ।
ਬਾ ਠੀਕ ਆ ਬਾਈ, ਕਹਿੰਦਾ ਵੀ ਥਣਾ ਥੁਣਾ ਦਾ ਕੋਈ ਕੋਈ ਚੱਕਰ ਹੀ ਨਹੀਂ ਹਨਾ।
ਹਾਂ,
ਤੇ ਇਹ ਆਪਾਂ ਬਾਈ ਦੁੱਧ ਕਿੰਨਾ ਸੀ ਇਹ ਥੱਲੇ?
ਇਹ ਥੱਲੇ ਛੇ ਕਿਲੋ ਜੀ।
ਤੇ ਇਹ ਆਪਾਂ ਦੇਣੀ ਹੈ ਪੰਦਰਾਂ ਹਜ਼ਾਰ ਚ ਹਨਾ।
ਹਾਂਜੀ
ਤੇ ਲੈ ਵੀ ਮੋੜ ਲੈ ਲੈ ਹਨਾ। ਤੇ ਬਾਕੀ ਫੇਸ ਫੂਸ ਬਾਕੀ ਹਜੇ ਬਹਿੜ ਆ ਹਨਾ, ਗਾਲੇ ਸੂਏ ਨੂੰ ਬਣ ਜਾਊਗੀ।
ਹਾਂਜੀ। ਹਾਂਜੀ।
ਤੇ ਜੇ ਗੱਭਣ ਤੋਕੜ ਹੋ ਜਾਂਦੀ ਹੈ ਤਾਂ ਫਿਰ ਤਾਂ ਮੈਂ ਕਹਿੰਦਾ ਰੀਸਾਂ ਹੀ ਨਹੀਂ ਹਨਾ, ਗਾਂ ਬਣ ਜਾਣੀ ਹੈ ਪੂਰੀ ਵਧੀਆ ਘਰੇ।
ਹਾਂਜੀ।
ਤੇ ਬਾਕੀ ਕੱਦ ਕਾਠ ਵੀ ਸੋਹਣਾ, ਕੋਈ ਨਿੱਕੀ ਜੀ ਨਹੀਂ ਬਾਈ ਕਿ ਨਹੀਂ?
ਨਾ ਨਾ, ਨਿੱਕੀ ਨਿੱਕੀ ਜੀ।
ਇਹ ਆਹ ਦੇਖੋ ਤੁਸੀਂ ਹਨਾ। ਇਹਦਾ ਆਪਾਂ ਮੁੱਲ ਕੀਤਾ ਬਾਈ ਪੰਦਰਾਂ ਹਜ਼ਾਰ ਹਨਾ।
ਪੰਦਰਾਂ ਹਜ਼ਾਰ ਜੀ।
ਤੇ ਆਪਾਂ ਮਰਾ ਦਈਏ ਬਾਈ ਵਿਚਾਲ ਲਈ ਧਾਰਾ ਹਨਾ, ਪਾ ਦੀ ਬਾਈ ਨਿਆਣਾ ਹਨਾ।
ਲਿਆਓ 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 ਲਿਆਓ, ਆਇਓ ਆਇਓ।
ਤੇ ਜਦੋਂ ਪਸਮ ਗਈ ਨਾ ਮੈਂ ਇਹਨੂੰ ਥਣ ਦਿਖਾਊਂਗਾ, ਥਣ ਬੜਾ ਸੋਹਣਾ ਕਰਮ ਵਾਲੀ ਨਾ ਪਾਲਾ ਬਾਈ ਨਿਆਣਾ।
ਹੂੰ।
ਇਹ
ਲੈ ਬਾਈ।
ਹੂੰ।
ਆ ਗਈ।
ਥਣ ਥੁਣ ਬਹੁਤ ਸੋਹਣਾ ਲੱਗਿਆ ਹਨਾ।
ਐ ਮੋਟੀ ਜੋ ਆਈ।
ਚਵਾਈ ਚਵਾਈ ਬੜੀ ਸੋਹਣੀ ਆ ਬਾਈ ਹਨਾ।
ਹਾਂਜੀ, ਮੋਟੀ ਪੂਰੀ।
ਹੂੰ। ਚੋਣ ਜਾਣ ਦਾ ਪਸ਼ੂ ਸਹੀ ਹੋਵੇ ਬਾਈ, ਦੁੱਧ ਦਾ ਕਿਲੋ ਦੋ ਕਿਲੋ ਦਾ ਕਈ ਵਾਰੀ ਆ ਵੀ ਜਾਂਦਾ ਇੱਕ ਅੱਧਾ ਦਿਨ ਹਨਾ ਜਾ ਜੂ ਕੇ।
ਹਾਂਜੀ। ਹਾਂਜੀ।
ਤੇ
ਨਹੀਂ, ਆਪਾਂ ਲਿਆਉਂਦੇ ਨਹੀਂ ਬਾਈ ਉਵੇਂ ਮਾੜਾ ਬਹੂ।
ਹੂੰ
ਥਣ ਥੁਣ ਤੋਂ ਮਾੜਾ ਨਹੀਂ ਲਈਦਾ।
ਯਾਰ ਪੋਲੀ ਬਹੁਤ ਆਧਾਰ ਆ ਨਾ, ਥੋੜੇ ਕੁ ਟਾਈਮ 'ਚ ਹੀ ਆ ਗਈ ਹਨਾ।
ਪੋਲੀ ਬਹੁਤ ਆ ਬਾਈ, ਮਾੜੇ ਨਾਲ ਹੀ ਚੋਈ ਜਾਂਦੀ।
ਹੂੰ
ਇਹ ਤਾਂ ਬੁੜੀਆਂ ਬਾੜੀਆਂ ਚੋ ਦਿੰਦੀਆਂ, ਮੈਨੂੰ ਤਾਂ ਉਵੇਂ ਮਾੜਾ ਚੋਣੀ ਆ ਬਾਈ।
ਹੂੰ ਹੂੰ
ਮਗਰਲੇ ਵੇਖ ਲੈ ਲੈ ਕੋਈ ਧਾਰ ਪੈਂਦੀ ਸਾਰਿਆਂ ਚੋਂ ਲੈ।
ਹੂੰ ਆ ਤੁਸੀਂ ਮਗਰਲੇ ਥਣਾਂ ਦੀ ਚਵਾਈ ਦੇਖ ਲਓ ਹਨਾ। ਤੇ ਬਾਕੀ ਬਾਈ ਨੇ ਯਾਰ ਕੀ ਕਹਿ ਹੀ ਦਿੱਤਾ ਯਾਰ, ਕੋਈ ਵੀ ਸੱਜਣ ਇੱਥੇ ਆ ਕੇ ਆਪਦੀ ਇੱਕ ਡੰਗ ਦੋ ਡੰਗ ਪੂਰੀ ਤਸੱਲੀ ਕਰਕੇ ਲੈ ਕੇ ਜਾਓ ਬਾਈ, ਕਿ ਨਹੀਂ?
ਹਾਂਜੀ।
ਉਵੇਂ ਦੇਣੀ ਨਹੀਂ ਬਾਈ, ਕਹਿੰਦਾ ਵੀ ਕੋਈ ਸੱਜਣ ਕਹੇ ਵੀ ਆਨਲਾਈਨ ਕਹਿ ਵੀ ਦਿੰਦਾ ਏ, ਆਪਦੀ ਪਹਿਲਾਂ ਤਸੱਲੀ ਕਰੋ ਬਾਈ, ਕਿ ਨਹੀਂ?
ਹਾਂਜੀ।
ਕਿਉਂਕਿ ਸਾਲੀਆਂ ਚੀਜ਼ਾਂ ਏ, ਕੋਈ ਉੱਨੀ ਇੱਕੀ ਨਿਕਲ ਜਾਂਦੀ, ਬਾਅਦ ਚ ਬੰਦਾ ਕਹਿੰਦਾ ਬਈ ਐਂ ਹੋ ਗਈ ਐਂ ਹੋ ਗਈ, ਕਿ ਨਹੀਂ?
ਹਾਂ।
ਦੂਜੇ ਲੋਟੀ ਚੋ ਬਈ, ਐਂ ਧਾਰ ਨਹੀਂ ਦਿਖਦੀ ਇਹ ਐਂ ਲੋਟੀ।
ਹੱਥ ਆ ਚੋਏ ਨਹੀਂ ਜਾਂਦੀ।
ਕੋਈ ਨਹੀਂ ਕੋਈ ਨਹੀਂ ਬਈ। ਕਿੰਨਾ ਦੁੱਧ ਤਿਆਰ ਹੈ ਥੱਲੇ ਜਿਹੜਾ ਆਪਾਂ ਚਵਾ ਦਾਂਗੇ, ਕੋਈ ਸੱਜਣ ਆ ਕੇ ਚੋ ਲਵੇ ਜਿਹੜਾ?
ਇਹਦੇ ਥੱਲੇ ਬਾਰਾਂ ਕਿਲੋ ਆ ਬਾਈ।
ਠੀਕ ਆ ਬਾਈ, ਬਾਰਾਂ ਕਿਲੋ ਦੁੱਧ ਤੇ ਮੁੱਲ ਇਹਦਾ ਆਪਾਂ ਕੀਤਾ ਬਿਆਲੀ ਹਜ਼ਾਰ, ਬਿਆਲੀ ਹਜ਼ਾਰ ਜੀ ਪਹੁੰਚ ਕਰ ਦਾਂਗੇ ਆਪਾਂ ਹਨਾ।
ਹਾਂਜੀ। ਹਾਂਜੀ, ਬਿਆਲੀ ਹਜ਼ਾਰ। ਹਾਂਜੀ।
ਲਓ ਵੀ ਮਿੱਤਰੋ, ਦੁੱਧ ਚਲੋ ਕਿਲੋ ਅੱਧਾ ਕਿਲੋ ਘੱਟ ਮੰਨ ਕੇ ਆ ਜਾਓ, ਪਰ ਗਾਂ ਸੋਹਣੀ ਹੈ ਕਿ ਨਹੀਂ? ਤੁਸੀਂ ਇਹਦੀ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ ਕਿ ਨਹੀਂ?
ਹਾਂਜੀ
ਬਾਈ ਨੇ ਵੀ ਇਹ ਗੱਲ ਕਹਿ ਹੈ ਬਾਈ, ਤੁਸੀਂ ਰੁਪਈਏ ਲਾਉਣੇ ਆ ਉਹਦੀ ਜਦੋਂ ਪੂਰੀ ਤਸੱਲੀ ਹੁੰਦੀ ਹੈ ਉਦੋਂ ਜਾਨਵਰ ਲੈ ਕੇ ਜਾਓ ਕਿ ਨਹੀਂ?
ਹਾਂਜੀ। ਥਣ ਜੀ ਦਾ ਇੱਕ ਵੀ ਧਾਰ ਦਾ ਕਿਸੇ ਦਾ ਵੀ ਫਰਕ ਹੋਵੇ ਆਪਾਂ ਦੇ ਬੈਠੇ ਬਾਈ।
ਹੂੰ ਦੁੱਧ ਬਾਈ ਬਾਰਾਂ ਕਿਲੋ ਬੰਦਾ ਚੋਈ ਜਾਵੇ ਇੱਕ ਡੰਗ ਹੈ, ਜਿੰਨਾ ਟਾਈਮ ਮਰਜ਼ੀ ਤਸੱਲੀ ਕਰਕੇ ਲੈ ਜੇ।
ਉਹੀ ਜਾਵੇ। ਹਾਂਜੀ ਹਾਂਜੀ, ਜਿੰਨਾ ਚਿਰ ਮਰਜੀ।
ਬਾਈ ਕਹਿੰਦਾ ਤਸੱਲੀ ਕਰਕੇ ਲੈ ਜਾਓ, ਫਿਰ ਇਹ ਬਾਅਦ ਤਾਂ ਕੋਈ ਗੱਲ ਰਹੀ ਨਹੀਂ ਕਿ ਜਦੋਂ ਬੰਦੇ ਨੇ ਤਸੱਲੀ ਕਹਿ ਹੈ ਕਿ ਨਹੀਂ।
ਹਾਂਜੀ ਹਾਂਜੀ।
ਉਹ ਬਾਈ ਦੇ ਹੱਥ 'ਚ ਉਵੇਂ ਆ ਵੀ ਤਾਂ ਦੂਜੇ ਲੋਟ ਚੋਣ ਲੱਗ ਜਾਂਦਾ ਹਨਾ, ਕਈ ਵਾਰੀ ਚਵਾਈ ਚਵਈ ਬੁੜੀਆਂ ਕਰਦੀਆਂ ਕਰਕੇ।
ਕਿਸੇ ਵੀ ਗਾਂ 'ਚ ਮੰਨ ਲਾ ਨੁਕਸ ਨਹੀਂ ਬਾਈ ਯਾਰ, ਕਿਸੇ ਵੀ।
ਬਾਈ
ਅਗਲਾ ਐਂ ਗੰਨੇ ਨੂੰ ਪੈਂਦੀਆਂ, ਕੋਈ ਇਹ ਨਹੀਂ ਗਾ ਵੀ ਮੰਨ ਲਾ ਇਹ ਪੋਲੀ ਬਹੁਤ ਆ।
ਹੂੰ ਹੂੰ ਬਾਰਾਂ ਕਿਲੋ ਦੁੱਧ, ਮੁੱਲ ਬਿਆਲੀ ਹਜ਼ਾਰ, ਬਿਆਲੀ ਹਜ਼ਾਰ ਚ ਵੀ ਸੌ ਕਿਲੋਮੀਟਰ ਦੀ ਪਹੁੰਚ ਹੈ ਨਾ।
ਹਾਂਜੀ, ਮੌਜ ਹੋ ਜੂਗੀ।
ਬਾਕੀ ਹੁਣ ਵਿਹਲੀ ਹੋ ਗਈ ਹੈ, ਕੋਈ ਸੱਜਣ ਆਓ ਇੱਕ ਡੰਗ ਚੋਵੋ, ਦੋ ਡੰਗ ਚੋਵੋ, ਜਦੋਂ ਤੁਹਾਡੀ ਤਸੱਲੀ ਹੁੰਦੀ ਆ ਉਦੋਂ ਤੀਹ ਰੁਪਈਆ ਦੇ ਕੇ ਜਾਣਾ ਨਾ।
ਹਾਂਜੀ,
ਤੇ ਬਾਈ ਨੇ ਪਾਟਿਆ ਨੋਟ ਨਹੀਂ ਲੈਣਾ, ਤੁਸੀਂ ਮਾੜੀ ਚੀਜ਼ ਕਾਹਤੋਂ ਲੈਣੀ ਹੈ ਕਿ ਨਹੀਂ?
ਬਸ। ਹਾਂਜੀ,
ਚੰਗੀ ਚੀਜ਼ ਦੇ ਆਪਦੇ ਪੈਸੇ ਲਾਓ ਆ ਕੇ, ਪੂਰੀ ਤਸੱਲੀ ਕਰਕੇ ਲੈ ਕੇ ਜਾਓ ਨਾ।
ਲੈ ਵੀਰੇ,
ਲਓ ਵੀ ਤੇ
ਲੈ ਵੀ।
ਬਾਕੀ ਹੁਣ ਵਿਹਲੀ ਹੋ ਗਈ ਆ ਤੇ ਥੋੜਾ ਬਹੁਤਾ ਟਾਈਮ ਅੱਗੇ ਪਿੱਛੇ ਹੋ ਜਾਂਦਾ ਏ, ਹੱਥ ਨੇ ਟਿੱਕੇ ਨਾਲ ਫੇਰ ਵਿਹਲੀ ਕਰ ਲਓ, ਦੋ ਡੰਗ ਚੋ ਕੇ ਫੇਰ ਤਸੱਲੀ ਕਰਕੇ ਲੈ ਜਾਓ ਨਾ।
ਹਾਂਜੀ,
ਤੇ ਬਾਈ ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਮੋਬਾਈਲ ਨੰਬਰ ਬੋਲ ਦਿਓ ਤਾਂ ਜੇ ਕਿਸੇ ਸੱਜਣ ਨੇ ਸੰਪਰਕ ਕਰਨਾ ਉਹਨੂੰ ਥੋੜਾ ਜਿਹਾ ਸੌਖਾ ਹੋ ਜਾਵੇ ਬਾਈ।
ਮੋਬਾਈਲ ਆਪਣਾ ਨੜਿਨਵੇਂ ਇੱਕ ਇਕਤਾਲੀ ਨੜਿਨਵੇਂ ਇੱਕ ਇਕਵੰਜਾ ਚੁਰਾਨਵੇਂ ਪੰਜ ਅਠੱਤੀ।
ਬਾਕੀ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ।
ਹਾਂਜੀ
ਪਿੰਡ ਬਾਈ ਦਾ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਫਿਰੋਜ਼ਪੁਰ ਹਨਾ।
ਹਾਂਜੀ ਹਾਂਜੀ ਹਾਂਜੀ
ਹੋਰ ਕੋਈ ਵੀ ਜਾਨਵਰ ਖਰੀਦਣਾ, ਕਿਉਂਕਿ ਬਾਈ ਨੇ ਵੀ ਇਹੀ ਗੱਲ ਕਹੀ ਹੈ ਬਾਈ ਆਪਣੇ ਫਾਰਮ ਤੋਂ ਆ ਕੇ ਪੂਰੀ ਤਸੱਲੀ ਕਰਕੇ ਜਾਨਵਰ ਲੈ ਕੇ ਜਾਓ ਕਿ ਨਹੀਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।
ਹਾਂਜੀ।